Guru Wala Bniye Veer Ji, Guru Wala Baniye। ਜੀ ਹਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਪਿਛਲੇ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਨੇ ਤੇ ਹੁਣ ਇਹਨਾਂ ਦਾ ਆ ਰਿਹਾ ਹੈ ਗਾਣਾ। ਕੱਲ੍ਹ ਰਿਕਾਰਡ ਕਰਨ ਦੇ ਲਈ ਪੁੱਜੇ ਹੋਏ ਸੀ, ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਰੀਲ ਵੀ ਸ਼ੇਅਰ ਕੀਤੀ ਹੋਈ ਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਹਨਾਂ ਦੀ ਉਹ ਰੀਲ। ਹੁਣ ਗਾਣੇ ਦਾ ਵੇਟ ਆ, ਗਾਣਾ ਕਦੋਂ ਰਿਲੀਜ਼ ਕੀਤਾ ਜਾਂਦਾ ਆ ਇਹਨਾਂ ਦੇ ਵੱਲੋਂ।
ਵੀਰ ਜੀ guru wala baniye, ਨਸ਼ਿਆਂ ਨੂੰ ਛੱਡੀਏ ਵੀਰ ਜੀ, ਬੱਚਿਆਂ ਸੰਵਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਭਾਈ ਗਲੇ ਗਾਣਾ ਰਿਕਾਰਡ ਕਰਨੇ ਆਇਆ ਕਿ ਗੀਤ ਜਲਦੀ ਸੇ ਜਲਦੀ ਬਣਾ ਕੇ ਮੈਂ ਵੀਰਾਂ ਭੈਣਾਂ ਨੂੰ ਸੁਣਾਉਣੇ ਚਾਹੁੰਦਾ ਹੈ ਕਿ ਇਹ ਦਸ਼ਮੇਸ਼ ਪਿਤਾ ਜੀ ਕੇ ਪ੍ਰਸਾਦ ਹੈ।
ਇਹ ਵੀ ਸੇਵਾ ਕਰ ਰਹੇ ਆ ਬਹੁਤ ਵਧੀਆ।
ਸੇਵਾ ਕਰਨਾ, ਇਹਨੂੰ ਵੀ ਚੜ੍ਹਦੀ ਕਲਾ ਹੋ ਜਾਵੇ।
ਹੂੰ ਹੂੰ ਹੂੰ
ਬਹੁਤ ਧੰਨਵਾਦ ਹੈ ਸੰਗਤਾਂ ਨੂੰ ਸੁਣੇ।
ਲਓ ਜੀ।
ਹਾਂਜੀ, ਸੁਰੇਸ਼ ਸਿੰਘ ਖਾਲਸਾ ਜੀ ਅੱਜ ਪਹੁੰਚੇ ਸਾਡੇ ਕੋਲ ਗਾਣਾ ਰਿਕਾਰਡ ਕਰਾਉਣ ਵਾਸਤੇ। ਸੋ ਇਹਨਾਂ ਨੇ ਮੇਰੇ ਪਹਿਲਾਂ ਦਸਤਾਰ ਬੰਨੀ ਕਿ ਨੰਗੇ ਸਿਰ ਨਹੀਂ ਅਸੀਂ ਰਿਕਾਰਡ ਕਰਨਾ, ਇਹ ਸਿਰ ਢੱਕਿਆ ਜ਼ਰੂਰੀ ਹੈ।
ਬਹੁਤ ਵਧੀਆ ਗੱਲ ਹੈ।
ਹਾਂ, ਸਿਰ ਢੱਕਿਆ ਹੋਣਾ ਚਾਹੀਦਾ।
ਸੋ ਕਦੋਂ ਤੱਕ ਤੁਸੀਂ ਗਾਣਾ ਰਿਕਾਰਡ ਕਰ ਦੋਗੇ?
ਗਾਣਾ ਹੋ ਜਾਊਗਾ ਜੀ, 4-5 ਦਿਨ ਤਾਂ ਲੱਗਣਗੇ ਤੇ ਛੇਤੀ ਕੋਸ਼ਿਸ਼ ਕਰੂੰਗਾ ਛੇਤੀ ਕਰਨ ਦੀ।
ਅੱਛਾ, ਨਹੀਂ, ਛੇਤੀ ਕਰ ਦੋ। ਹਾਂਜੀ ਬਾਬਾ ਜੀ।
ਹਾਂਜੀ,
हाँ जी, हाँ जी, जितनी अब दुनिया का संगत मेरा बहुत प्यासा है ना गीत सुनने के।
ਵਾਹਿਗੁਰੂ ਵਾਹਿਗੁਰੂ।
ਕੋਈ ਗੱਲ ਨਹੀਂ, ਕੋਈ
वाहेगुरु, बहुत प्यासे है, मैं देने चाहूंगा, मैं शीश भी दे दूंगा संसार लिए।
ਸੋ ਇਹਨਾਂ ਨੂੰ ਵੱਧ ਤੋਂ ਵੱਧ ਜਾ ਕੇ ਫੇਸਬੁੱਕ ਤੇ ਫੋਲੋ ਕਰੋ, ਕਿਉਂਕਿ ਇਹਨਾਂ ਦਾ ਵੀ ਥੋੜਾ ਫਾਇਦਾ ਹੋਊਗਾ।
ਹੂੰ।
ਤੇ ਇਹੀ ਰਿਕੁਐਸਟ ਆ ਕਿ ਫੇਸਬੁੱਕ ਤੇ ਜਾਓ, ਇਹਨਾਂ ਦੇ ਫੋਲੋਅਰ ਵਧਾਓ ਜਾ ਕੇ।
हाँ जी, यूट्यूब चैनल भी है, फेसबुक च भी है, सुरेश सिंह खालसा, ਵੱਧ ਸੇ ਵੱਧ ਫੋਲੋ ਕਰੋ।
ਤਾਂ ਤੁਸੀਂ ਦੇਖ ਹੀ ਲਈ ਆ ਵੀਡੀਓ ਦੋਸਤੋ, ਜਿਹੜੇ ਕਿ ਬਾਈ ਦੇ ਕੋਲ ਗੀਤ ਰਿਕਾਰਡ ਕਰਾਉਣ ਦੇ ਲਈ ਆਏ ਹੋਏ ਸੀ ਸੁਰੇਸ਼ ਸਿੰਘ ਖਾਲਸਾ। ਤਾਂ ਸੁਰੇਸ਼ ਸਿੰਘ ਖਾਲਸਾ ਨੇ ਕਿਹਾ ਵੀ ਪਹਿਲਾਂ ਸਿਰ ਢੱਕੋ, ਫਿਰ ਆਪਾਂ ਨੇ ਗੀਤ ਰਿਕਾਰਡ ਕਰਨਾ ਆ। ਬਹੁਤ ਹੀ ਵਧੀਆ ਗੱਲ ਕੀਤੀ ਹੈ ਸੁਰੇਸ਼ ਸਿੰਘ ਖਾਲਸਾ ਨੇ। ਅਤੇ ਬਾਕੀ ਗਾਣੇ ਦੀ ਵੇਟ ਆ, ਹੁਣ ਗਾਣਾ ਕਦੋਂ ਰਿਲੀਜ਼ ਹੁੰਦਾ ਆ, ਕਿਉਂਕਿ ਲੋਕਾਂ ਦੇ ਵੱਲੋਂ ਮਿਊਜ਼ਿਕ ਲਾ ਲਾ ਕੇ ਗਾਣਾ ਪਹਿਲਾਂ ਵੀ ਆਲਰੇਡੀ ਤਿਆਰ ਕੀਤਾ ਜਾ ਰਿਹਾ ਹੈ, ਸੋਸ਼ਲ ਮੀਡੀਆ ਦੇ ਉੱਤੇ ਆਪਾਂ ਦੇਖਦੇ ਹਾਂ। ਸੋ ਇਹ ਹੁਣ ਓਰੀਜਨਲ ਵਿਦ ਮਿਊਜ਼ਿਕ ਗਾਣਾ ਰਿਲੀਜ਼ ਹੋਊਗਾ ਸੁਰੇਸ਼ ਸਿੰਘ ਖਾਲਸਾ ਜੀ ਦਾ। ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਹੋਰ ਵੀ ਕੋਈ ਅਪਡੇਟ ਹੁੰਦੀ ਆ ਆਪਾਂ ਲੈ ਕੇ ਆਵਾਂਗੇ ਸਭ ਤੋਂ ਪਹਿਲਾਂ ਤੁਹਾਡੇ ਤੱਕ। ਮਿਲਦੇ ਹਾਂ, ਧੰਨਵਾਦ।